ਲਾ ਸੱਜਣੋ ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਛਾਪੁਰ ਤਹਿਸੀਲ ਫਲੌਰ ਤੇ ਜ਼ਿਲ੍ਹਾ ਜਲੰਧਰ ਦੁਆਬੇ ਦੇ ਪਿੰਡ ਪਹੁੰਚੇ ਹੋਇਆ ਸਰਦਾਰ ਚਰਨ ਸਿੰਘ ਡੈਰੀ ਫਾਰਮ ਤੇ ਨੌ ਝੋਟੀਆਂ ਦਿਖਾ ਦਾਂਗੇ ਇੱਕ ਦਿਖਾ ਦਾਂਗੇ ਸੱਜਣੋ ਮੀਣੀ ਝੋਟੀ ਬਹੁਤ ਕਮਾਲ ਦੀ ਤੇ ਖਾਸ ਗੱਲ ਇਹ ਹੁੰਦੀ ਆ ਬਾਈ ਉਹਨਾਂ ਦੇ ਇੱਥੇ ਜਿੰਨੇ ਕ ਪਸ਼ੂ ਹੁੰਦੇ ਆ ਹੁੰਦੇ ਆ ਤਕਰੀਬਨ ਤਕਰੀਬਨ ਤਿਆਰ ਦੁੱਧ ਵਾਲੇ ਤੇ ਕੁਆਲਿਟੀ ਵਾਲਾ ਇਹ ਸਮਝ ਲਓ ਵੀ ਸਮਝਾ ਉੱਤੇ ਵਾਲਾ ਕੰਮ ਨਹੀਂ ਹੁੰਦਾ ਟੌਪ ਦੇ ਪਸ਼ੂ ਹੁੰਦੇ ਆ ਤੇ ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ ਆ ਜਾ ਬਣੀ ਜੀ ਸਤਿ ਸ਼੍ਰੀ ਅਕਾਲ ਜੀ ਹੋਰ ਕਿਵੇਂ ਆ ਤੁਹਾਡਾ ਸਵਾਗਤ ਕੀਤਾ ਜਾਂਦਾ ਚੰਨ ਸਿੰਘ ਡੈਰੀ ਫਾਰਮ ਤੇ ਚੜਦੀ ਕਲਾ ਬਹੁਤ ਵਧੀਆ ਬੱਦਾ ਤੇਰੀ ਮਿਹਰ ਹੈ ਜੀ ਠੀਕ ਹੈ ਤੁਸੀਂ ਬਸ ਲੇਟ ਹੋ ਜਾਨੇ ਆ ਠੀਕ ਹੈ ਜੀ ਓਏ ਤੇਰਾ ਪੈਂਡਾ ਐ ਲੱਗਦਾ ਹੁੰਦਾ ਜਿਵੇਂ ਦਿੱਲੀੋਂ ਲਾਹੌਰ ਜਾਣਾ ਹੋਵੇ ਚਲੋ ਇਹ ਪਰੀਆਂ ਸੱਤੇ ਦੋਹੀ ਵੀ ਆ ਜਾਓ ਠੀਕ ਹੈ ਗੱਲ ਮੈਂ ਕਿਹੜਾ ਮਾਰ ਜਾਨਾ ਦਵਾਬੇ ਚ ਹਾਂਜੀ ਨੰਬਰ ਬੋਲ ਤੇਰਾ 947747474 ਆਪਣਾ ਇੰਸਟਾਗ੍ਰਾਮ ਤੇ ਪੇਜ ਵੀ ਆ ਚਰਨ ਸਿੰਘ ਡੈਰੀ ਫਾਰਮ ਠੀਕ ਹੈ ਗੱਲ ਹੁਣ ਤਾਂ ਤਕਰੀਬਨ ਭਰਾ ਜਾਣ ਜੀ ਹਾਂਜੀ ਫੇਸਬੁੱਕ ਤੇ ਵੀ ਠੀਕ ਹੈ ਚਲ YouTube ਤੇ ਵੀ ਹੋ ਨਹੀਂ YouTube ਤੇ ਨਹੀਂ ਹਲੇ YouTube ਤੇ ਤੁਹਾਡਾ ਕਹਿ ਦਵਾਂਗੇ ਠੀਕ ਹੈ ਗੱਲ ਇੱਕ ਨੰਬਰ ਦੋ ਇੱਕ ਨੰਬਰ ਕਲੂਨ ਕੱਟੀ ਆ ਸੁਆ ਪਹਿਲਾ ਜੀ ਸੁਆ ਪਹਿਲਾ ਦੰਦਾ ਚ ਕਿਵੇਂ ਹੋਊਗਾ ਚੌਗੀ ਆ ਬਾਈ ਜੀ ਦੰਦਾ ਜਵਾਈ ਕਹਿੰਦਾ ਹੈਗੀ ਆ ਚਾਰ ਦਿਨ ਦਾ ਸੂਆ ਆ ਗਈ ਪਹਿਲਾ ਸਿੰਘ ਆ ਗਿਆ ਬਿਲਕੁਲ ਕਹਿ ਲਿਆ ਰਿੰਗ ਸਿੰਘ ਜੀ ਹੈਗਾ ਗੋਲ ਸੂਆ ਗੋਲ ਹੈ ਥੋੜੀਆਂ ਕੱਟੀ ਭਾਲਾਂ ਪਾ ਗਈ ਜੀ ਠੀਕ ਹੈ ਗੱਲ ਹਾਂਜੀ ਇੱਕ ਆਪਣੇ ਥੋੜਾ ਗਿੱਲਾ ਰਹਿਣ ਚ ਠੀਕ ਹੈ ਗੱਲ ਤੇ ਇੱਕ ਗੋੜ ਮਿੱਠਾ ਮੁੱਠਾ ਦਿੱਤਾ ਜਾਂਦਾ ਉਹਦੇ ਕਰਕੇ ਭਾਲ ਪਾ ਜਾਂਦੀ ਆ ਤੇ ਇੱਕ ਗੱਲ ਆ ਯਾਰ ਠੰਡੀ ਠੁੰਡੀ ਬਾੜੀ ਚੋਆ ਤੋਰ ਕੋ ਝੋਟੀ ਦੀ ਬਾਹ ਕਮਾਲ ਦੀ ਆ ਠੀਕ ਹੈ ਗੱਲ ਐਂ ਤੁਰ ਗਿਆ ਜਿਵੇਂ ਮੇਰ ਗਾਣੀ ਤੋਰੇ ਆ ਜੀ ਆਂ ਜੀ ਆਂ ਜੀ ਉਹ ਦੋ ਪੈਰ ਘਟ ਤੋਰਨਾ ਤੁਰਨਾ ਮੜਕਦੇ ਨਾਲ ਕਮਾਲਾ ਚੋਬਰਾ ਇੱਥੋਂ ਕਿੰਨੇ ਦਿਨ ਦਾ ਸੂਆ ਹੋ ਗਿਆ ਬਾਈ ਇਹ 8-10 ਦਿ 8-10 ਦਿਨਾਂ ਦਾ ਸੁਆ ਆ ਬੱਚਾ ਨਰਮ ਆ ਤੇ ਦੁੱਧ ਕਿੰਨਾ ਖਾਊਗਾ ਭਾਜੀ 15 ਕਿਲੋ ਹੁਣ ਮਣਕੇ ਦੇ ਦੇਵਾਂਗੇ ਜੀ ਚਵਾ ਦਾਂਗੇ ਚਵਾ ਦਾਂਗੇ ਦੋ ਟਾਈਮ ਚਾਰ ਟਾਈਮ ਚਵਾਵਾਂਗੇ ਜੀ ਦੋ ਟਾਈਮ ਚੰਗੀ ਕਰਾ ਦਾਂਗੇ ਹਾਂਜੀ ਹਾਂਜੀ ਚਾਹੇ ਲੀਟਰ ਕੰਡਾ ਆਪਦਾ ਲਿਆਵੇ ਉਹ ਜਿਹੜਾ ਮਰਜੀ ਭਾਈ ਜੀ ਕੋਈ ਤਰਾਜ ਨਹੀਂ ਕੋਈ ਤਰਾਜ ਨਹੀਂ ਜਾਂ ਪੈਸੇ ਲੈਣੇ ਆ ਬਾਈ ਕਹਿੰਦਾ ਮਿੰਤੀ ਵਾਲੇ ਸੰਦ ਵੀ ਯਾਰ ਚਾਹੇ ਆਪਦੇ ਚੱਕ ਲਿਓ ਲੀਟਰ ਲਿਆਇਓ ਕੰਡਾ ਲਿਆਇਓ ਜਿਵੇਂ ਤੁਹਾਡੀ ਨਾ ਸੰਤੁਸ਼ਟੀ ਹੁੰਦੀ ਆ ਦੋ ਟਾਈਮ ਤੇ ਚਾਰ ਟਾਈਮ ਚ ਹਰੇਕ ਪੱਖ ਤੋਂ ਬਾਈ ਕਹਿੰਦਾ ਉਦਾਂ ਥੋੜੀ ਸੰਤੁਸ਼ਟੀ ਕਰਾ ਦਾਂਗੇ ਭਾਈ ਨੋਕਲ ਏਰੀਆ ਜਿੱਦਾ ਇਹ ਰੁਪਈਆ ਵੀ ਨਹੀਂ ਮੰਗਦੇ ਵਾਲੇ ਨੂੰ ਕਹਿੰਦਾ ਮੈਂ ਫੜ ਕੇ ਲੈ ਜਾ ਇੰਨਾ ਦੁੱਧੂ ਤਾਂ ਪੈਸੇ ਭੇਜ ਦੀ ਠੀਕ ਆ ਗੱਲ ਹਾਂਜੀ ਤੇ ਇੱਕ ਖਾਸ ਗੱਲ ਬਾਈ ਹੋਰਾਂ ਦੀ ਹੋਰ ਹੁੰਦੀ ਆ ਵੀ ਇੱਕ ਹਫਤੇ ਦਾ ਟਾਈਮ ਵੀ ਦੇਣੇ ਹੁੰਦੇ ਆ ਵੀ ਮੱਝ ਭਾਈ ਬਾਹਰ ਭੇਜਣੀ ਹੈ ਸੈੱਟ ਹੋ ਗਈ ਨਾ ਬਾਹਰ ਭੇਜਣੀ ਹੁੰਦੀ ਆ ਜਦੋਂ ਹਾਂਜੀ ਕਿ ਤਾਂ ਯਾਰ ਗੱਤੇ ਪਾਦੀ ਨਹੀਂ ਮੱਝੇ ਲੈ ਲਾਂਗੇ ਮਾਰੇ ਤੇ ਰੇਟ ਇਹਨਾਂ ਦਾ ਮਣੀ ਭਾਈ ਫੋਨ ਤੇ ਕਰ ਲਵਾਂਗੇ ਜੀ ਕਿੰਨੇ ਤੋਂ ਕਿੰਨੇ ਹੋਊਗਾ ਆਈਡੀਆ ਜੱਕ ਮળો ਇੱਕ ਸੱਤੋਂ ਤੋਂ ਉਪਰ ਪਰੀ ਜਾ 1 70 ਤੋਂ ਹੋਊਗਾ 2 2.5 ਤੱਕ 3 ਤੱਕ ਤੱਕ 3 ਲੱਖ ਤੱਕ लास्ट ਰੇਟ ਆ ਤੋੜ ਜੋ ਬਰਾ 2 ਨੰਬਰ ਵਾਲੀ ਸੂਆ ਸੂਆ ਵੀ ਪਲੂਣ ਆ ਗਈ ਬਾਈ ਠੀਕ ਆ ਗੱਲ ਚਾਰ ਦੰਦਿਆ ਕੱਟੀ ਮਗਰੇ ਕਟਾ ਮਗਰੇ ਆ ਸੌਰੀ ਆ ਨਾਲ ਆ ਗਿਆ ਮੇਲਕਾਪ ਸੂਆ ਬਾਈ ਜਿਹੜਾ ਵੀ ਪਹਿਲਾ ਪਹਿਲਾ ਥਾਂ ਦੇਖੀ ਕਿੰਨਾ ਸੋਹਣਾ ਜੀ ਚਵਾਈ ਦੀ ਕਰਿਆ ਇੱਕ ਨੰਬਰ ਬਾਈ ਬੱਚਾ ਉਹ ਚਲਾ ਕੇ ਅੜਦੀ ਆ ਜਮਾ ਇਹ ਪੂਰੇ ਪੂਰੇ ਇਹ ਕੋਈ ਬੱਚਾ ਨਹੀਂ ਲੱਗਾ ਇਹਨੂੰ ਠੀਕ ਆ ਗੱਲ ਹਾਂਜੀ ਆ ਬੱਚਾ ਉਹ ਚਲਾ ਕੇ ਬਾਈ ਕਨਾਂ ਖੜ ਜਾਨੇ ਥੱਲੋਂ ਤੇ ਮੇਨ ਗੱਲ ਇਹ ਆ ਵੀ ਅਰ ਸੁਭਾਅ ਦੀ ਇਹ ਵੀ ਬੜੀ ਠੰਡੀ ਠੰਡੀ ਆ ਜਿਹੜੀ ਮਰਜੀ ਕਿੰਨੇ ਦਿੰਦਾ ਸ ਇਹ ਵੀ 10 ਦਸਾ ਡਣਾ ਦਾ ਜੀ ਕਿੰਨਾ ਦੁੱਧ ਹਾਜ਼ਰ 15 ਕਿਲੋ ਇਹਦੇ 14 ਦੀ ਓਟ ਦੇ ਦੇ ਦਵਾਂਗੇ 14 ਦੀ ਗਾਰੰਟੀ ਦੇ ਭੇਜ ਦਾਂਗੇ ਜੀ ਜੋੜੇ ਦੀ 28 ਕਿਲੋ ਦੀ ਦੇ ਦਾਂਗੇ ਇੱਕ ਨੰਬਰ ਤੇ ਦੋ ਨੰਬਰ ਦੀ ਯਾਰਾ 30 ਕਿਲੋ ਦੀ ਹੈ 30 ਕਿਲੋ ਦੀ ਉਹ ਦੋ ਹੋਰ ਘਟਾਤਾ ਆਪਾਂ ਨਹੀਂ ਨਾ 28 ਕਿਲੋ ਭਾਜੀ ਜਰ ਰੁਪਈਏ ਲੈਣੇ 30 ਕਿਲੋ ਮੰਨ ਕੇ 30 ਦਾ 30 ਆ ਹਾਂ ਠੀਕ ਆ ਗੱਲ ਤੇ ਪੰਜਾਬ ਪੰਜਾਬ ਪਹੁੰਚ ਕਰਵਾਵਾਂਗੇ ਜੋੜੇ ਦੀ ਇੱਕ ਦੇ ਨਹੀਂ ਜੋੜੇ ਦੀ ਜੋੜੇ ਦੀ ਬਾਈ ਕਹਿੰਦਾ ਇੱਕ ਤਾਂ ਝੋਟੀ ਆ ਗਈ ਦੋ ਨੰਬਰ ਤੇ ਇੱਕ ਆ ਗਈ ਇੱਕ ਤੇ ਸੂਆ ਦੋਨੇ ਪਹਿਲਾਂ 4 4 ਦੰਦ 30 ਕਿਲੋ ਦੁੱਧ ਤਿਆਰ ਚੋਣ ਵਾਲਾ ਜੋੜੇ ਦੀ ਬਾਈ ਕਹਿੰਦਾ ਆਲ ਪੰਜਾਬ ਪਹੁੰਚ ਕਰਦਾਂਗੇ ਰੇਟ ਦੀ ਸੈਟਿੰਗ ਬਾਈ ਨਾਲ ਤੁਸੀਂ ਨੇ ਕਰ ਹਾਂਜੀ ਆ ਦੇਖੋ ਪਿੱਛੇ ਝੋਟੀਆਂ ਰੇਟ ਇਹ ਮੰਨ ਲਵੀਂ ਕੁਆਲਟੀ ਦੇ ਹਿਸਾਬ ਨਾਲ ਤਾਜ਼ੀਆਂ ਸੂਈਆਂ ਆ ਬਾਈ ਜੀ ਦਸਾ ਦਸਾ ਦੇਣਾ ਦੇ ਇੱਥੋਂ ਦਿਖਾ ਦੇ ਮੈਲੇ ਮੂਲੇ ਲੱਗ ਕੇ ਹਲੇ ਵਧਣ ਦੀ ਮੀਂਹ ਤੇ ਬਾਈ ਕਹਿੰਦਾ 16 16 ਕਿਲੋ ਚ ਹੋ ਗਈਆਂ 5 15 ਦੀ ਊੜਾ ਅਸੀਂ ਦੇ ਦਵਾਂਗੇ ਇੱਧਰ ਠੀਕ ਆ ਗੱਲ ਹਾਂਜੀ ਤੇ ਹੁਣ ਮਾਰ ਦੇ ਘਰੀ ਤਿੰਨ ਨੰਬਰ ਵਾਲੀ ਤੇ ਕਰੰਟ ਕਰੰਟ ਹੈ ਜੀ ਬਾਲਾ ਯਾਰ ਇਹ ਇੱਥੋਂ ਦਿਖਾ ਦੀ ਦੂਸਰਾ ਸੂ ਆ ਗਿਆ ਬਾਈ ਜੀ ਥਾਣਾ ਨਾ ਪਏ ਨਾ ਅਸਤ ਬਾਈਆਂ ਵਰਗੇ ਧੋਰ ਜੋਬਰਾ ਖੋਲ ਕੇ ਫਿਰ 4x4 ਆਰਡਰ ਆ ਗਿਆ ਸੂ ਆ ਦੂਜਾ ਥਣ ਲੈ ਵੇਰੀ ਆ ਗਈ ਫੁੱਲ ਮਜ਼ਬੂਤ ਤੇ ਚਵਾਈ ਦੀ ਮਣੀ ਕਰ ਬਾਈ 1 ਨੰਬਰ ਚਵਾਈ ਮਾੜੀ ਲੈਣੀ ਨਹੀਂ ਨਾ ਵੇਖਦੀ ਤੇ ਨਾ ਲੈਣੀ ਆ ਠੀਕ ਹੈ ਗੱਲ ਹਾਂਜੀ ਕਹਿ ਲੀਏ ਵੀ ਐਨ ਧਰਤੀ ਚ ਮੋਗੇ ਕਰਨਾ ਪੂਰੇ ਜੀ ਕੱਚਾ ਦਾਣ ਲਾਓ ਮੋਗੇ ਕਰ ਦੂਗੀ ਠੀਕ ਹੈ ਗੱਲ ਹਾਂਜੀ ਚਵਾਈ ਦੀ ਭੋਲੀ ਜਮਾ ਜੀ ਜੀ ਕਿੰਨੇ ਦਿਨ ਦਾ ਸੁਆ ਪਾ ਜੀ ਇਹ ਹੈਗਾ 12 ਕ ਦਿਨਾਂ ਦਾ ਸੁਆ 12 ਦਿਨ ਦਾ ਹਾਂਜੀ ਕਿੰਨਾ ਦੁੱਧ 18 ਕਿਲੋ ਹੁਣ ਮਣਕੇ ਦੇ ਦਾਂਗੇ ਉਦੋਂ ਤੱਕ ਤਿਆਰ 18 ਕਿਲੋ ਹੁਣ ਮਣਿਆ ਦਾਂਗੇ ਟਾਈਮ ਦੋ ਟਾਈਮ ਚਾਰ ਟਾਈਮ ਬਣਾ ਲਾਂਗੇ ਜੀ ਠੀਕ ਹੈ ਗੱਲ ਹਾਂਜੀ ਸੱਲੀ ਬਾਈ ਕਹਿੰਦਾ ਨਾ ਕਰਾ ਕੇ ਭੇਜਣੀਆਂ ਹਰੇਕ ਪੱਖ ਤੋਂ ਸੂਆ ਦੂਜਾ 18 ਕਿਲੋ ਦੁੱਧ ਆ ਝੋਟੀ ਕੋਲੇ ਨਾ ਬਾਈ ਕਹਿੰਦਾ ਤਿਆਰ ਆ ਜੇ ਕੱਚੇ ਕੁੱਚੇ ਥਾਂ ਚ ਚੋਣ ਲਾਗੇ ਕਹਿੰਦਾ ਮੋਗੇ ਕਰਨਾ ਸਿਸਟਮ ਹੀ ਆ ਤੇ ਆ ਗਈ ਜਮਈ ਜੈਡ ਬਲੈਕ ਆ ਗਈ ਪੁੰਜੜ ਤੱਕੀ ਪੁੰਜੜ ਤੱਕ ਤੇ ਸਵੇਰ ਆਦੀ ਆ ਗਈ ਠੰਡੀ ਹੋਰ ਬਾਈ ਹੋਰ ਅਟਵ ਆ ਗਿਆ ਗਾਲੇ ਬੰਨੇ ਵੀ ਕਰਾਦੀ ਕਰੀ ਚੱਕੋਈ ਸਵੇਰ ਆਦੀ ਠੰਡੀ ਤੇ ਹਰਿਆਣੇ ਦੀ ਝੋਟੀ ਆ ਗਈ ਨੰਬਰ ਆ ਗਿਆ ਤੀਜਾ ਤੇ ਹੁਣ ਮਾਰਦੇ ਚੌਥੇ ਨੰਬਰ ਦੇ ਸਿੰਘੀ-ਸੁੰਗੀ ਦਿਖਾਈ ਯਾਰ ਕੱਟੀ ਮਗਰ ਆ ਗਈ ਬਾਈ ਜੀ ਆਪ ਵੀ ਕੱਟੀ ਮਗਰ ਵੀ ਕੱਟੀ ਸਿੰਘੀ-ਸੁੰਗੀ ਬਾੜੀ ਛੋਟੀ ਆ ਨਾ ਜਿਵੇਂ ਕਹਿ ਲਿਆ ਮਿੱਟੀ ਜੀ ਬਣਾਈ ਹੁੰਦੀ ਆ ਉਹ ਕੰਮ ਹੀ ਆ ਬਾਈ ਕਿਤੇ ਵੀ ਨਹੀਂ ਕੱਟੀ ਦਿੱਤ ਹੱਥ ਧਾਨ ਦੀ ਲੋੜ ਆ ਨੰਬਰ ਆ ਗਿਆ ਚੌਥਾ ਤੋੜ ਜੋ ਬਰਾਜ ਵਾਲੇ ਤੇ 18 ਕਿਲੋ ਹੁਣ ਇਹਦਾ ਮਣ ਦਵਾਂਗੇ 18 ਕਿਲੋ ਹਾਂਜੀ ਮਣਿਆ ਦਾਂਗੇ 17 ਕਿਲੋ ਦੀ ਇੱਦਾਂ ਅਗਲੇ ਦੇ ਘਰ ਦੀ ਓੜ ਦੇ ਦਵਾਂਗੇ 17 ਕਿਲੋ ਦੀ ਬਾਈ ਕਹਿੰਦਾ ਗਾਰੰਟੀ ਦੀ ਭੇਜ ਦਾਂਗੇ ਕਿਸੇ ਭਰਾ ਨੇ ਆਨਲਾਈਨ ਮੰਗਵੋਣੀਆਂ ਜਿਹੜੇ ਨੇ ਕਹਿ ਲਿਆ ਵੀ ਉਰੇ ਆ ਕੇ ਚੋਕੇ ਲੈ ਕੇ ਜਾਣਾ ਉਹਨੂੰ ਇਹ ਮੰਨ ਲਓ ਬਾਈ ਕਹਿੰਦਾ 1 ਕਿਲੋ ਵੱਧ ਹੀ ਮਿਲ ਜੂਗਾ 18 ਕਿਲੋ ਚਵਾ ਦਿਆਂਗੇ ਚਵਾ ਦਾਂਗੇ ਜੀ ਸਿੰਘ ਵੀ ਜਮਾ ਬੰਦ ਸਿੰਘ ਜੀ ਆ ਗਏ ਤੇ ਨਾਲ ਇਹਦੇ ਬਾਈ ਕਹਿੰਦਾ ਆ ਗਈ ਕੱਟੀ ੱਲੇ ਆ ਚੋ ਬਰਾ ੱੱਕੀ ਫਰਦੀਆ ਸ਼ੋਰ ਦੂਰ ਆ ਕੇ ਫੱਲਾ ਬੱਚੇ ਦੇ ਵੀ ਮਾਰ ਦੋ ਲਿਆ ਉਹਦੀ ਕੱਟੀ ਕਰੀ ਉਹ ਤੇ ਮਾਰਨੀ ਕੈਮਰਾ ਮੈਲੇ ਮੂਲੇ ਤਾਂ ਨਹੀਂ ਚੱਲੀ ਅਜੇ ਨਹੀਂ ਮੈਲੇ ਤੇ ਨਹੀਂ ਬਾਈ ਜੀ ਚੱਲੀ ਠੀਕ ਆ ਗੱਲ 18 ਕਿਲੋ ਤਿਆਰ ਆ ਇਹਦੇ ਕੋਲ ਤਿਆਰ ਆ ਜੀ ਇਹ ਇੱਥੋਂ ਦਿਖਾ ਦੇਂਗਾ ਜੀ ਬਟਨ ਵਾਲਾ ਲੇਵਾ ਆ ਗਿਆ ਲੇਵਾ ਆ ਗਿਆ ਸੱਜਣੋ ਜੋਸ਼ ਵਾਲਾ ਚੜਾ ਜਿੰਨਾ ਹੀ ਥਾਣ ਵਧੀਆ ਹੁੰਨੀ ਚਵਾਈ ਬੋਲਿਆ ਉਦਾਂ ਦੀ ਚਵਾਈ ਆ ਜਿੱਦਾਂ ਥਾਣ ਲੱਗੀਆਂ ਇੱਕ ਗੱਲ ਹੋਰ ਦਾ ਤੇ ਨਾ ਮੁਠੀ ਵਾਲਾ ਥਾਣਾ ਕੋਈ ਜ਼ਿਆਦਾ ਲੰਬਾ ਨਹੀਂ ਮਸਟੈਰਸ ਵਾਲਾ ਕੰਮ ਨਹੀਂ ਕਰਦਾ ਨਹੀਂ ਨਹੀਂ ਮਸਟੈਰਸ ਵਾਲਾ ਹੈ ਨੰਬਰ ਆ ਗਿਆ ਚੌਥਾ ਤੇ ਹੁਣ ਮਾਰਦੇ ਪੰਜਵੇਂ ਤੇ ਕੈਮਰਾ ਪਾਇਆ ਜੋਗਰਾ ਤਾਜੀ ਸੂਈ ਆ ਪਰਸੋਂ ਦੀ ਸੂਈ ਆ ਆ ਦਾ ਬਾੜੀ ਜਹਾਜ਼ ਜਿੱਡੀ ਆ ਹਾਂ ਜਹਾਜ਼ੀ ਆ ਪੂਰਾ ਠੀਕ ਹੈ ਗੱਲ ਭਾ ਵੀ ਹਿਸਾਬ ਨਾਲ ਆ ਅੱਛਾ ਹਾਂਜੀ ਕਦਮ ਸੂਈ ਆ ਇਹ ਪਾਜੀ ਗੱਬਣ ਲਈ ਸੀ ਆਪਣੇ ਘਰੇ ਸੂਈ ਆ ਪਰਸੋਂ ਹਾਂਜੀ ਬੋਲੇ ਬੋਲੇ ਚ ਸਾਫ ਆ ਬੋਲੇ ਸਾਫ ਆ ਬੱਚਾ ਕੀ ਆ ਗਿਆ ਮਗਰ ਕੱਟਾ ਜੀ ਆ ਮਗਰ ਕੱਟਾ ਜ਼ੋਰ ਖਾਸੇ ਨੇ ਦੱਬੀ ਫਿਰਦੀ ਆ ਚੋਬਰ ਨੂੰ ਹਾਂਜੀ ਖਿੱਚ ਲਿਆ ਖਿੱਚ ਲਿਆ ਖਿੱਚ ਲਿਆ ਬੜੀ ਆ ਥੋੜੀ ਝੁੱਟੀ ਠੀਕ ਆ ਗੱਲ ਹਾਂਜੀ ਤੇ ਦੋ ਬੰਦੇ ਲਾਣ ਦੇ ਤੋਰਨ ਦੇ ਹੋਰਾ ਨਾ ਇੱਕੋ ਬਾਦੂ ਆ ਜੀ ਠੀਕ ਆ ਗੱਲ ਕੱਲੀ 100 ਵਰਗਾ ਬੰਦਾ ਆ ਬੰਦਾ ਆ ਜੀ ਤੇ ਆ ਬੱਚਾ ਵੀ ਦੇਖੋ ਨਰਮ ਆ ਜਮਾ ਕੀ ਆ ਗਿਆ ਨਾਲ ਕੱਟਾ ਆ ਗਿਆ ਨਾਲ ਆ ਗਿਆ ਮੇਲਕਾਫ ਪਰਸੂ ਨਹੀਂ ਸੂਈਆ ਬੋਲੇ ਚ ਆ ਗਈ ਬਾਈ ਕਹਿੰਦਾ ਸਾਫ ਕਿੰਨੀ ਕ ਬੋਲੀ ਹੋ ਆਈ ਆ 14 ਕਿਲੋ ਹਣ ਮਣ ਕੇ ਦੇ ਦਾਂਗੇ ਦੁੱਧ 18 ਕਿਲੋ ਜੋ ਆ ਗਈ 14 ਦੀ ਹਣ ਬਾਂਹ ਦੇ ਦਾਂਗੇ ਠੀਕ ਹੈ ਗੱਲ 14 ਕਿਲੋ ਬਾਈ ਕਹਿੰਦਾ ਆ ਦੇਖੋ 나ੜੂ ਕੀ ਕੱਚਾ ਹੀ ਆ ਠੀਕ ਹੈ ਗੱਲ ਲਿਆ ਕਰੀ ਕੈਮਰਾ ਇਧਰ ਲੈ ਬੰਨਿਆ ਬੱਚੇ ਦੇ ਮਾਰਦੇ ਇੱਕ ਵਾਰੀ ਆ ਬੱਚਾ ਆ ਗਿਆ ਨਾਲ ਇਹਦੇ 나ੜੂਆ ਵੀ ਨਾਲ ਹੀ ਆ ਗਿਆ ਆ ਗਿਆ ਮੇਲਕਾਫ ਤੇ ਨੰਬਰ ਆ ਗਿਆ ਸੱਜਣੋਂ ਪੰਜਵਾਂ ਹੁਣ ਇਹ ਮੰਨ ਲਓ ਵੀ ਵੱਡੀਆਂ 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 ਆਈਆਂ ਨੇ ਦਾ ਚਾਰ ਇੱਕ ਮੈਨ ਪੰਜ ਆਣਗੇ ਜਹਾਜ਼ ਆਪਣੇ ਠੀਕ ਹੈ ਗੱਲ ਹਾਂ ਤੇ ਮਾਰ ਦੇ ਗਰੀ ਹੁਣ ਅਗਲੇ ਨੰਬਰ ਵਾਲੀ ਤੇ ਕੈਮਰਾ ਮੇਰਾ ਖਿਆਲ ਇਹਦਾ ਨੰਬਰ ਆ ਗਿਆ ਮਨੀ 6ਮਾ ਨੰਬਰ ਆ 6ਮਾ ਜੀ ਪੂਰੀ ਜੈਡ ਬਲੈਕ ਝੋਟੀ ਆ ਗਈ ਧੋਰ ਚੋਂ ਬਰਾ ਤੇ ਜਾਤ ਕੁਆਲਿਟੀ ਬਹੁਤ ਹੈ ਝੋਟੀ ਕੱਦ ਫੁੱਲ ਆ ਗਿਆ ਨਾ ਹਾਂ ਜੀ ਕੱਦ ਫੁੱਲ ਵੱਡੀ ਆ ਗਈ ਇੱਧਰ ਤੇ ਮਗਰ ਵੀ ਕੱਟੀ ਆ ਬਾਈ ਜੀ ਨਾਲ ਵੀ ਕੱਟੀ ਆ ਕੱਟੀ ਆ ਠੀਕ ਆ ਗੱਲ ਅਸਲ ਮਸਲਾ ਆ ਗਈ ਫੁੱਲਾ ਤੇ ਇੱਥੋਂ ਜੀ ਦੀ ਟਪਾਲਾ ਪਹੁੰਚ ਕੇ ਇਹਦੇ ਬੱਚੇ ਦੇ ਉੱਤੇ ਡੇਗ ਦੇ ਕਿਸੇ ਦੇ ਸੁਹਾ ਸੁਹਾ ਬਾਈ ਜੀ ਦੂਜਾ ਕਿੰਨੇ ਦਿਨ ਦੀ ਸੂਈ ਸੂਈ ਨੂੰ ਅੱਜ 7ਵਾਂ ਦਿਨ ਆ ਕੱਟੀ ਮਗਰ ਆ ਮਗਰ ਕੱਟੀ 7 ਦਿਨਾਂ ਦੀ ਸੂਈ ਆਹ ਜੀ ਦੁੱਧ 16 ਕਿਲੋ ਹੁਣ ਮਿਲ ਜੂਗੇ 20 ਦੀ ਉਧਾ ਓੜ ਤੇ ਭੇਜਣਾ 16 ਕਿਲੋ ਹੁਣ ਮਣ ਕੇ ਲੈ ਲਓ 16 ਮਣਿਆ ਦਾਂਗੇ ਹਾਂ ਜੀ ਉਹਨੂੰ ਕਹਦੇ ਕਸ ਕੇ ਜੇ ਫੜ ਕੇ ਤੋੜ ਦੇ ਕਦੇ ਕੋਈ ਕੰਧ ਹੀ ਨਾ ਢਾ ਦੇ ਦੱਬੀ ਫਿਰਦੀ ਆ ਉਹਨੂੰ ਉਹ ਝੋਟੀ ਵਾਲੀ ਜਾਂਚ ਆ ਜੀ ਹਾਂ ਜੀ ਇਹਨੂੰ ਵਿਚਾਰਿਆ ਕਰੋ ਯਾਰ ਮੁੰਡੇ ਨੂੰ ਖਰਾਕ ਤੋੜਨ ਵਾਲੇ ਨੂੰ ਖਰਾਕੇ ਦੂਈ ਚਾਰ ਦਾ ਆ ਠੀਕ ਆ ਠੀਕ ਆ ਠੀਕ ਆ ਆਲੇ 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 ਆ ਇਧਰਲੇ ਬੰਨੇ ਲਿਆ ਜੋਰ-ਜੂਰ ਝੋਟੀ 'ਚ ਦੱਸਦੇ ਨੇ ਦੱਬੀ ਫਿਰਦੀ ਸਤਵਾਂ ਨੰਬਰ ਬਾਈ ਜਿਹਨੇ ਫੋਨ ਤੇ ਕਨੈਕਟ ਕਰਨਾ ਸਤਵਾਂ ਨੰਬਰ ਜੇ ਆਨਲਾਈਨ ਵੀ ਮਗਵਾਣੀ ਆ। ਹਾਂ ਸਤਵਾਂ ਨੰਬਰ ਆ ਗਿਆ ਝੋਟੀ ਦਾ ਨੰਬਰ ਮੁਤਾਬਕ ਗੱਲਬਾਤ ਕਰ ਲਓ ਤੇ ਲੇ ਵਾਲੂ ਬਾ ਦਿਖਾ ਦੇਂਗਾ ਰੀ ਇੱਥੋਂ ਏ। ਇਹ ਇੱਥੋਂ ਕਰਾ ਦੇ ਜੇ ਇੱਕ ਪੈਰ ਵੀ ਨਹੀਂ ਪਟਦੀ। 16 ਕਿਲੋ ਹਾਜ਼ਰਾ ਹੋਣ ਇਹਦੇ ਕੋਲੇ ਬਾਈ ਕਹਿੰਦਾ 18 ਕਿਲੋ ਚਵਾ ਕੇ ਦੇ ਦਾਂਗੇ। ਨੰਬਰ ਸਤਵਾਂ ਤੇ ਹੁਣ ਆ ਜਾ ਅੱਠਵੇਂ ਦੇ ਆਲੇ ਸਾਰੀ ਜਿਆ ਮੈਨੂੰ ਹੈ। ਜਿੰਨਾ ਥਣ ਵਧੀਆ ਓਨੀ ਚਵਾਈ ਵਧੀਆ। ਇਹ ਇੱਥੋਂ ਦਿਖਾ ਦੇ ਰੀ ਇਹਦਾ ਕਰ। ਜਿਹੜਾ ਕਹਿੰਦਾ ਬੜੀਆਂ ਚਾਹੀਦੀਆਂ ਬੜੀਆਂ ਮੈਨ ਲਗੀਆਂ। ਉਹਨਾਂ ਵੱਡੀ ਆ ਗਿਆ ਇੱਥੇ ਤੱਕ ਫੱਲੜਾ ਬਲਾ ਗਈ ਸਿੰਘ ਸੁੰਗਾ ਦੇ ਇੱਕੋ ਨਾਲ ਦਾ ਜਮਾ ਕਹਿਦੀ ਹੈ ਨਾ ਹਾਂਜੀ ਹਾਂਜੀ ਤੋੜ ਜੋ ਬਰਾ ਤੋੜ ਸੁਆ ਦੂਜਾ ਸੁਆ ਬਾਈ ਜੀ ਦੂਜਾ ਹਾਂਜੀ ਵੱਡੀ ਦਾ ਵਾੜੀ ਆਇਆ ਵੱਡੀ ਬਹੁਤ ਹੈ ਕਿੰਨੇ ਦਿਨ ਦਾ ਸੁਆ ਸੁਆ ਹੈਗਾ 8 ਦਿਨਾਂ ਦਾ ਬਾਈ ਜੀ 8 ਦਿਨਾਂ ਦਾ ਹਾਂਜੀ ਕਿੰਨੀ ਹਾਜਰਾ ਪੌਲੀ ਕਹ ਲਈਏ ਦੁੱਧ ਕਹ ਲਈਏ 16 ਕਿਲੋ ਹੁਣ ਮੈਂ ਕਿ ਦੇ ਦਾਂਗੇ ਕਟਾ ਮਗਰਿਆ ਜੀ 16 ਕਿਲੋ ਹੁਣ ਤਿਆਰੀ ਦਾ ਹਾਂਜੀ 18 ਕਿਲੋ ਪੀਕ ਲੈਵਲ ਤੇ ਕਿੰਨਾ ਕ ਪਾ ਦੂ ਪੀਕ ਲੈਵਲ ਤੇ 20 ਕਿਲੋ ਚੱਲ ਜੂਗੀ ਆਪਾਂ 18 ਕਿਲੋ ਦੀ ਓੜ ਦੇ ਦੇਵਾਂਗੇ ਖਾਰਾ ਨਹੀਂ ਗਰੰਟੀ ਦੇ ਬੱਚਾ ਕੀ ਆ ਨਾਲ ਕਟਾ ਜੀ ਮੰਗਰ ਆ ਗਿਆ ਮੇਲ ਕਾਫ ਪ੍ਰਸੰਧ ਬੜਾ ਡਬਲਾ ਸੱਜਣੋ ਹਾਂ ਜੀ ਇਹ ਮੰਨ ਲਓ ਵੀ ਫੁੱਲ ਵੱਡੀਆਂ ਜੀ ਆ ਗਈ ਫੁੱਲ ਵੱਡੀਆਂ ਵੱਡੀਆਂ ਆ ਜੀ ਇਹਨਾਂ ਡਬਲ ਚਵਾਈ ਦੀ ਮਣੀ ਚਵਾਈ ਇੱਕ ਨੰਬਰ ਕੱਢ ਦਿਆ ਗੰਡੇ 100 ਨੰਬਰ ਜੇ ਦਾ ਦੋ ਹੀ ਕਹਿੰਦੇ ਸਾਡੇ ਇੱਕ ਕਹਦਾ 100 ਨੰਬਰ ਚਵਾਈ ਆ ਠੀਕ ਆ ਗੱਲ ਹਾਂ ਜੀ ਆ 100 ਨੰਬਰੀ ਜੀ ਆ ਗਈ ਬਾਈ ਕਹਿੰਦਾ ਥੋੜੀ ਬਾਲੀ ਤੌਰ ਵੀ ਪੂਰੀ ਕੰਪੀਟੀਸ਼ਨ ਵਾਲੀ ਆ ਮੂੰਹ ਚੱਕਿਆ ਤੋਰਨਾ ਠੀਕ ਆ ਗੱਲ ਆ ਥੋੜੀ ਠੰਡ ਤੇ ਭਲ ਪਾ ਗਈ ਠੰਡੂਣਾ ਇੱਕ ਨੰਬਰ ਆ ਜੀ ਠੀਕ ਆ ਗੱਲ ਇਹ ਇੱਥੇ ਲਖਾਣੀ ਥੋੜੀ ਬਹੁਤ ਹੀ ਭੜਵਾਦੀ ਆ ਕਿਉਂਕਿ ਮਿੱਠਾ ਮੋਠਾ ਦਿੱਤਾ ਜਾਂਦਾ ਨੰਬਰ ਇਹਦਾ 7ਵਾਂ ਹਾਂਜੀ ਆਇਆ ਗੈਰੀ 8ਵੇਂ ਦੇ ਪਹਿਲਾਂ ਆਰਡਰ ਦੀ ਮਾਰ ਕੈਮਰਾ ਇੱਥੋਂ ਕਰਾ ਦਿਨਾ ਸਾਨੂੰ ਸਾ ਚੈੱਕ ਇਹਦੀਆਂ ਸਿੰਘੀ ਸੁੰਗੀ ਦੇ ਮਾਰਦੇ ਇੱਥੋਂ ਫੇਸ ਤੇ ਮਾਰਦੇ ਕੈਮਰਾ ਕਰੰਟ ਕਰੰਟ ਬੜਾ ਝੋਟੀ ਜਨ ਨਾਸਲ ਨਾਸਲ ਬਾੜੀ ਜਾ ਰਹੀ ਤੇ ਕੱਟਾ ਵੀ ਮਗਰ ਪੂਰਾ ਝੂਕਰ ਖੜਾ ਪਰਲੇ ਬੰਨੇ ਉਹਦੇ ਕੱਦ ਦਾ ਆਈਡੀਆ ਕਰਾ ਦਿਓ ਉਹਦੇ ਕੱਦ ਤੋਂ ਐਨ ਖੜਦੀਆ ਫੋਟੋ ਖਿਚਾਉਣਾ ਨਾ ਪੂਰੇ ਫੋਟੋ ਕੱਚਾ ਲਾ ਬਰੀ ਤਮਾਗਰ ਕੱਟਾ ਵੀ ਦੇਖੋ ਨਾ ਬੋਝ ਕੇ ਤੋਰ ਕੱਟਾ ਵੀ ਦੇ ਕੱਟਾ ਵੀ ਅੱਜ ਜਣ ਗੁੰਗੜ ਦਾ ਬੱਚਾ ਹੈ ਕੱਟਾ ਵੀ ਮੈਂ ਕਹਿੰਦਾ ਇਹਦੇ ਜਿੱਡੇ ਹੀ ਹੋ ਗਾ ਮਾਗਰ ਆ ਲੈ ਚੱਲ ਗਰੀ ਇੱਧਰ ਲੈ ਬੰਨੇ ਲੈ ਚੱਲ ਲੈ ਚੱਲ ਖੁੱਲੇ ਆ ਤੁਹਾਨੂੰ ਦਿਖਾ ਦੇ ਤੋਰ ਕੇ ਸਮਾਰ ਕੇ ਸੂਆ ਦੂਜਾ ਸੂਆ ਬਾਈ ਚੌੜੀ ਚੂੜੀ ਬਾੜੀ ਆ ਮਾਂ ਪੂਰੀ ਪੂਰੀ ਕੱਦ ਵੀ ਫੁੱਲਾ ਚੜਾਈ ਵੀ ਫੁੱਲਾ ਤੇ ਨਸਲ ਵੀ ਅਜ ਕਹਿ ਲਈ ਯਾਰ ਫੁੱਲੇ ਆ ਗਈ ਫੁੱਲੇ ਆ ਜੀ ਬਰੀਡ ਚ ਆ ਗਈ ਪੂਰੀ ਕਿੰਨੇ ਦਿਨ ਦਾ ਸੂਆ ਸੂਆ ਬਾਈ ਹੈਗਾ 12 13 ਦਿਨ ਦਾ 12 13 ਦਿਨ ਦਾ ਕਿੰਨਾ ਦੁੱਧ ਹਾਜ਼ਰ 18 ਕਿਲੋ ਹੋਣਾ 20 ਦੀ ਊੜ ਦੇ ਦਵਾਂਗੇ 20 ਦੀ ਗਰੰਟੀ ਤਾਂ ਦੇ ਦਾਂਗੇ ਦੇ ਦਵਾਂਗੇ ਜੀ 18 ਕਿਲੋ ਅੱਜ ਤਿਆਰ ਤਿਆਰ ਆ 18 22 ਕਹਿੰਦਾ ਨਾ ਆ ਝੋਟੀ ਕੋਲੇ ਅੱਜ ਤਿਆਰ ਦੁੱਧ ਦਾ ਸੂਆ ਦੂਜਾ ਤੇ 20 ਦੀ ਬਾਈ ਕਹਿੰਦਾ ਜੀ ਆਪਾਂ ਨਾ ਗਰੰਟੀ ਦੇ ਦਾਂਗੇ ਮਿਲਕ ਬਿਊਟੀ ਦੇ ਕੰਪੀਟੀਸ਼ਨ 'ਚ ਪਾ ਦਿਓ ਇਦਾਂ ਦੀ ਕੱਟੀ ਆ ਜਿੱਦਾਂ ਦੀ ਇਹਨੂੰ ਕਹ ਲਈਏ ਵੀ ਚੜਾਈ ਚੜੂਈ ਲੱਗੀ ਆ ਤੇ ਸਿੰਘ-ਸੁੰਗ ਦੀ ਬਣਾਵਟਾ ਤੇ ਨਾਸਲ-ਨਸਲ ਆ ਗਈ ਨਾ ਕੱਟੀ 'ਚ ਫੁੱਲੇ ਆ ਗਈ ਇਹ ਕਹ ਲਈਏ ਫੁੱਲ ਚੜਾਈ ਵਾਲੀ ਆ ਗਈ ਪਛਾਣ ਤੋਂ ਇਹ ਮੰਨ ਲਓ ਜਿੰਨੇ ਕੀ ਅੱਜ ਇਹਨੇ ਵੇਕਣਾ ਨਾ ਇਦੋਂ ਥੋੜੇ ਕਾਣੇ ਘੱਟ ਬਸ ਨੇੜ ਹੀ ਲੱਗਿਆ ਹੋਊ ਕੰਮ ਖਾ ਕੀ ਤਿਆਰ ਹੋਣੀ ਹੋਣੀ ਇੰਨੇ ਗੇਹੇ ਭਾਜੀ ਇਦਾਂ ਨਹੀਂ ਕੋਈ ਉਦਾਂ ਵੀ ਨਹੀਂ ਦਿੰਦਾ ਬਾਖੜ ਵੀ ਕਿਸੇ ਨੇ ਭਾ ਇਦਾਂ ਦੀ ਤਾਜੀ ਵੀ ਬਹੁਤ ਘੱਟ ਮਿਲਦੀ ਆ ਤੋਕੜ ਗੱਬਣ ਵੀ ਤਾਜ਼ੀਆਂ ਦੇ ਮੁੱਲ 'ਚ ਵੇਚਣਾ ਝੋਟੀਆਂ ਜਿੱਦਾਂ ਦੀ ਇਹ ਵੀ ਕੁਆਲਿਟੀ ਆ ਜੋ ਕੁਆਲਿਟੀ ਆ ਇਹ ਆ ਗਿਆ 8ਵਾਂ ਨੰਬਰ ਤੇ 9ਵਾਂ ਤੇ 10ਵੇਂ ਨੰਬਰ ਦੇ ਸਪੈਸ਼ਲ ਤੋਹਫਾ ਦਿਖਾ ਦਾਂਗੇ ਮੀਣੀ ਦਾ ਇੱਕ ਭਾਜੀ ਮੀਨੀਆ ਤਾਂ ਅਸੀਂ ਵੀ ਬਹੁਤ ਵੇਚਦੇ ਆ ਸਿੰਗੀ 4-4 ਉਂਗਲਾਂ ਦੀ ਆ 4-4 ਜਿਹੜੇ ਕਹਿੰਦੇ ਨੇ ਨਾ 4-4 ਇੰਚ ਦੇ ਸੈੱਗ ਚਾਹੀਦਾ ਸਪੈਸ਼ਲ ਸਿੰਗ ਲੱਗਾ ਡੱਕ ਡੱਕ ਹਿਲਦਾ ਠੀਕ ਆ ਬੰਦਾ ਇਹ ਇੱਕ ਨਹੀਂ ਦੋ ਹੀ ਹਿਲਦੇ ਆ ਪੈਨ ਹਲਦੇ ਆ ਜਮਾ ਹਿਲਦੇ ਆ ਹਲਦੇ ਸਿੰਘ ਦਾ ਇਹ ਫਾਇਦਾ ਵੀ ਨਾ ਐਡਾ ਕੀ ਰਹਿਣਾ ਬੱਚਾ ਬਣਣਾ ਨਹੀਂ ਬਸ ਚੱਲ ਜੋ ਬਰਾਬਰ ਨੰਬਰ ਨੌਮਾ ਨੌਮਾ ਨੰਬਰ ਜੀ ਨੰਬਰ ਨੌਮਾ ਤੇ ਇੱਥੋਂ ਕਰਾ ਦੀ ਮੇਰੀ ਚੱਕ ਥੱਲੇ ਨਾੜਾਂ ਵੀ ਪੂਰੀਆਂ ਲੇਵੇ ਤੇ ਸੂਆ ਸੂਆ ਪਲੂਣੇ ਪਹਿਲੇ ਚਾਰ ਦਿਨ ਚਾਰ ਦਿਨ ਦਾ ਹਾਂਜੀ ਪਹਿਲਾ ਸੂਆ ਸੂਆ ਜੀ ਵੱਡੀ ਦਾ ਬਾਹਲੀ ਲੱਗਦੀ ਆ ਬਹੁਤ ਵੱਡੀ ਬਣ ਜਾਣਾ ਜੀ ਹਾਂਜੀ ਚੌਗੀ ਆ ਲੈ ਕਿੰਨੇ ਦਿਨ ਦਾ ਸੂਆ ਸੂਆ ਹੈਗਾ 8 ਦਿਨਾਂ ਦਾ ਜੀ ਬੱਚਾ ਕੀ ਆ ਮਾਰਕਟਾ ਨਾਲ ਮੇਲ ਕਾਫ 8 ਦਿਨਾਂ ਦਾ ਸੂਆ ਹਾਂਜੀ ਕਿੰਨਾ ਦੁੱਧ ਹਾਜ਼ਰ ਹੋਊਗਾ 16 ਕਿਲੋ ਹੋਣਾ 18 ਦੀ ਓੜ ਦੇ ਦਵਾਂਗੇ 16 ਕਿਲੋ ਤਿਆਰ ਤਿਆਰ ਦੰਦਾਂ ਚ 4 ਦੰਦ 4 ਦੰਦ ਆ 18 ਦੀ ਗਾਰੰਟੀ ਥਣ ਵੀ ਕੱਲਾ ਕੱਲਾ ਲੱਗਾ ਬਾਈ ਚਵਾਈ ਦੀ ਚਵਾਈ ਦੀ ਇੱਕ ਨੰਬਰ 100 100 ਦੀ 100 100 ਨੰਬਰੀ ਹਾਂਜੀ ਸਾਡੀ ਮਨ ਇੱਕ ਵਾਰੀ ਹੋਰ ਕਮਾ ਦੇ ਮਲਵਈ ਭਾਸ਼ਾ ਚ 100 ਨੰਬਰੀ ਕਰੀ 100 ਨੰਬਰੀ ਅੱਛਾ ਥੋੜ੍ਹੇ ਵਾਲੀ ਭਾਸ਼ਾ ਚ ਇੱਕ ਨੰਬਰੀ ਇੱਕ ਨੰਬਰੀ ਇਹ ਇੱਥੋਂ ਦਿਖਾ ਦੇਂਗਾ ਜੀ ਸਾਰਕਟ ਟਕਾ ਕੇ ਜੇ ਕਮਾਲਾ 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 ਇੱਥੋਂ ਕਮਾਲਾ ਮਣੀ ਕਰ ਹੈਲੋ ਸੈਂਗ ਨਹੀਂ ਮਿਲਦਾ ਇਦਾਂ ਸੋਨਾ ਠੀਕ ਹੈ ਗੱਲ ਆ ਇਹ ਲੱਗਾ ਰੀਨੇ ਵੀ ਰੀਜ ਲਾਤੀ ਯਾਰ ਪੂਰੀ ਜਮਾ ਹੈ ਨਾ ਹਾਂਜੀ ਲੈ ਚੱਲ ਲੈ ਚੱਲ ਲੈ ਚੱਲ ਫਿਰ ਕੁਆਲਟੀ ਬਹੁਤ ਸੋਹਣੀਆ ਝੁੱਟੇ ਦੀ ਕਿੰਨਾ ਦਾ ਦੱਸਿਆ ਮੈਂ ਨਹੀਂ ਆਜਾ 16 ਕਿਲੋ ਹੁਣ ਮਣਕੇ ਦੇ 18 ਦੀ ਓਟ ਦੇ ਦੇਵਾਂਗੇ ਆ ਜਾ ਆ ਜਾ ਉਰਨ ਦੇ ਬੰਦੇ ਠੰਡੀ ਮਿੱਠੀ ਬਹੁਤ ਹੈ ਜੀ ਅਲਮੁਸਾਲਮ ਕਾਲੀ ਹੋ ਰਹੀ ਹੈ ਯਾਰ ਨੂੰ ਕਿਸੇ ਦੇ ਘਰੇ ਮੈਂ ਕਹਾਂ ਬਾਈ ਇਹ ਤਾਂ ਆਪਾਂ ਹੋਰ ਵੀ ਆਪਣੇ ਪੱਕੇ ਗਾਹਕ ਲੱਗੇ ਆ ਜਿਹਦੇ ਮਰਜ਼ੀ ਭੇਜਦੀ ਏ ਠੀਕ ਹੈ ਗੱਲ ਹਾਂਜੀ ਆ 16 ਕਿਲੋ ਬਾਈ ਕਹਿੰਦਾ ਹਾਜ਼ਰ ਹੈ ਇਹਦੇ ਕੋਲੇ ਚਾਰ ਦੰਦ ਕੱਟੀ ਆ 18 ਨਹੀਂ ਗਾਰੰਟੀ ਦੇ ਦਾਂਗੇ ਇੱਥੋਂ ਕਰੀ ਇਹਦਾ ਕੱਦ-ਕਾੜ ਦਿਖਾ ਦੀ ਕਈ ਭਰਾ ਕਹਿੰਦੇ ਆ ਵੀ ਵੱਡੀ-ਬੁੱਡੀ ਬਣਾ ਲਿਆ ਉਹਨੂੰ ਨਾਲ ਖੜ ਖੜ ਕੇ ਦਿਖਾ ਦੇ ਕੱਦ ਸਾਰੀਆਂ ਝੋਟੀਆਂ ਦੇ ਆ ਦੇਖੋ ਫੇਸ ਕੁਆਲਟੀ ਝੋਟੀਆਂ ਇਹ ਲੈ ਆ ਲੈ ਆ ਤਮਾਲਾ ਕਮਾਲਾ ਇੱਥੇ ਜੇ ਖੜਾ ਲਾ ਕਿਉਂਕਿ ਇਹਦਾ ਠੰਡੀ ਆ ਯਾਰਾ ਕਿੱਥੇ ਮਰਜੀ ਰੋਗ ਦੇ ਹੋਰ ਫੇਸ ਕੁਆਲਟੀ ਨਹੀਂ ਲੱਗੂਗੀ ਇਹ ਇੱਥੋਂ ਕਰਾ ਦੇ ਇੱਕ ਇਹ ਨਹੀਂ ਠੰਡੀ ਆ ਇੱਥੋਂ ਕਰਾ ਲੈ ਚਾਹਤਾ ਹਾਂ ਦਿਖਾ ਲੀ ਮਸਮਾਰਕੇ ਸਿੰਘ ਦੋਨੇ ਹਲਦੇ ਆ ਪੂਰੇ ਹਲਦੇ ਆ ਜੀ ਠੀਕ ਆ ਗੱਲ ਨਾਲ ਆ ਗਿਆ ਇਹਦੇ ਮੇਲਕਾਫ ਮੇਲਕਾਫ ਕਿੰਨੇ ਦਿਨ ਦਾ ਸੂਆ ਦੱਸਿਆ ਦਾ ਇਹ 8 ਦਿਨਾਂ ਦਾ ਬਾਜੀ 8 ਦਿਨਾਂ ਦੀ ਸੂਈ ਹੋਈ ਚਾਰ ਦੰਦ ਮੀਣੀ ਝੋਟੀ 16 ਕਿਲੋ ਹਾਜ਼ਰ ਹਾਜ਼ਰ 18 ਦੀ ਓੜ ਦੇ ਦਵਾਂਗੇ ਠੀਕ ਆ ਗੱਲ ਆ ਮਨ ਦੇ ਕਮਾ ਕੇ ਤੇ ਨੰਬਰ ਬੋਲ ਦੇ ਤੇਰਾ 9478474740 ਇੱਕ ਨੰਬਰ ਹੋ ਰਿਹਾ 9814613746 ਇਹ ਡੈਡੀ ਜੀ ਦਾ ਮੇਰਾ ਨੰਬਰ ਆ ਠੀਕ ਆ ਗੱਲ ਜੀ ਆ ਨੰਬਰ ਸੱਚ ਨੂੰ ਬਾਜੀ ਲਗਾਤਾਰ ਹੀ ਚੱਲੀ ਜਾਂਦਾ ਸਕਰੀਨ ਤੇ ਜਿਹੜੇ ਵੀ ਸੱਜਣ ਨੂੰ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਤਸੱਲੀ ਕਰਕੇ ਟਾਈਮ ਦੋ ਟਾਈਮ ਚੋ ਕੇ ਗੱਲਬਾਤ ਕਰਕੇ ਨੇੜੇ ਆ ਕੇ ਪਾਸ ਕਰਕੇ ਬਾਈ ਤੋਂ ਲੈ ਜਿਓ ਧੰਨਵਾਦ ਜੀ